ਜੋ ਚੀਜ਼ਾਂ ਸਰਕਾਰ ਨਹੀਂ ਕਰ ਪਾਈਆਂ, ਜੋ ਕੰਟਰੋਲ ਸੋਸ਼ਲ ਮੀਡੀਆ ਦੇ ਉੱਤੇ ਖਾਸ ਕਰਕੇ ਕੁੜੀਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸ਼ਲੀਲਤਾ ਵੱਧਦੀ ਜਾਂਦੀ ਸੀ ਤੇ ਇਸ ਦੇ ਨਤੀਜੇ ਸਮਾਜ ਨੂੰ ਘਾਤਕ ਭੁਗਤਣੇ ਪੈਂਦੇ ਸੀ, ਇੱਕ sarpanch ਨੇ ਜੁਰਤ ਕੀਤੀ। ਉਹਨੇ ਪਿੰਡ ਦੇ ਵਿੱਚ ਜਿਹੜੀਆਂ ਕੁੜੀਆਂ ਪੜ੍ਹਦੀਆਂ, ਉਹਨਾਂ ਦੇ ਮੋਬਾਈਲ ਰੱਖਣ ਤੇ ਪਾਬੰਦੀ ਲਗਾ ਦਿੱਤੀ ਹੈ ਤੇ ਜਿਹੜੀਆਂ ਕਾਲਜ ਵਗੈਰਾ ਜਾਂਦੀਆਂ, ਉਹਨਾਂ ਨੂੰ ਵੀ ਇਕੱਲਾ ਜਿਹੜਾ ਫੋਨ ਆ, ਉਹ ਕੈਮਰੇ ਵਾਲਾ ਨਹੀਂ ਰੱਖ ਸਕਦੀਆਂ, ਗੱਲ ਕਰਨ ਲਈ ਫੋਨ ਰੱਖਣਗੀਆਂ। ਉਹਨਾਂ sarpanch ਨੇ ਤਰਕ ਦਿੱਤਾ ਕਿ ਚੈਟ ਰਾਹੀਂ ਸਮਾਜ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਕਾਫੀ ਗਿਰਾਵਟ ਆ ਰਹੀ ਸੀ, ਇਸ ਕਰਕੇ ਅਸੀਂ ਇਹ ਸਟੈਪ ਚੱਕਿਆ। ਤੁਹਾਨੂੰ ਉਹਨਾਂ ਦਾ ਸਟੈਪ ਕਿਵੇਂ ਦਾ ਲੱਗਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣੀ ਹੈ, ਕਿਉਂਕਿ ਇੱਕ ਨਿਵੇਕਲਾ ਕਦਮ ਚੱਕਿਆ ਗਿਆ sarpanch ਦਾ। ਜੇਕਰ ਤੁਹਾਨੂੰ ਲੱਗਦਾ ਕਿ sarpanch ਨੇ ਸਹੀ ਫੈਸਲਾ ਲਿਆ ਤੇ ਤੁਸੀਂ ਆਪਣੀ ਰਾਏ sarpanch ਦੇ ਪੱਖ ਦੇ ਵਿੱਚ ਯੈਸ ਲਿਖਣਾ, ਨਹੀਂ ਤਾਂ ਨੋ ਲਿਖਣਾ। ਤੁਹਾਨੂੰ ਦੱਸ ਦਿੰਨੇ ਆ ਕਿ sarpanch ਨੇ ਇਹ ਕਦਮ ਕਿਉਂ ਚੱਕਿਆ, ਕਿਉਂਕਿ sarpanch ਕਹਿੰਦਾ ਕਿ ਸਾਡੇ ਪਿੰਡ ਦੇ ਵਿੱਚ ਕੁੜੀਆਂ ਮੁੰਡੇ ਆਪਸ ਦੇ ਵਿੱਚ ਹੀ ਵਿਆਹ ਕਰਵਾ ਰਹੇ ਸੀ, ਜਿਸ ਦੇ ਨਾਲ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਨੂੰ ਖਤਰਾ ਹੋ ਗਿਆ ਸੀ। ਇਸ ਕਰਕੇ ਉਹਨਾਂ ਨੇ ਆਖਿਆ ਕਿ ਅਸ਼ਲੀਲਤਾ ਰਾਹੀਂ ਘਰ ਦੇ ਵਿੱਚ ਬੈਠੀਆਂ ਔਰਤਾਂ, ਕੁੜੀਆਂ, ਉਹਨਾਂ ਦੇ ਉੱਤੇ ਗਲਤ ਅਸਰ ਪੈਂਦਾ ਸੀ। ਇਹ ਚੀਜ਼ ਉਹਨਾਂ ਨੇ ਆਖਿਆ ਕਿ ਇਹ ਚੀਜ਼ ਦਾ ਸਟੈਪ ਸੈਂਸਰ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਨੂੰ ਲਾਉਣਾ ਚਾਹੀਦਾ ਸੀ, ਪਰ ਸਰਕਾਰ ਦੇ ਮੂੰਹ ਵੱਲ ਵੇਖਦਿਆਂ, ਅਰਜ਼ੀਆਂ ਪਾਉਂਦਿਆਂ ਉਹਨਾਂ ਨੇ ਆਖਿਆ ਕਿ ਟਾਈਮ ਹੋ ਗਿਆ, ਪਰ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਕੰਨ ਦੇ ਉੱਤੇ ਜੂੰ ਤੱਕ ਨਹੀਂ ਸਰਕੀ। ਇਸ ਕਰਕੇ ਸਾਰੇ ਪਿੰਡ ਨੇ ਇਕੱਠ ਕੀਤਾ, ਜਿਹਦੇ ਵਿੱਚ ਸਾਰੇ ਪਿੰਡ ਦੇ ਵਿੱਚ ਮੋਤਬਾਰ ਬੰਦੇ ਤੇ ਮੋਤਬਾਰ ਔਰਤਾਂ ਇਕੱਠਾ ਹੋਈਆਂ। ਇੱਕ ਚੀਜ਼ ਇਸ ਫੈਸਲੇ ਦੇ ਵਿੱਚ ਸਭ ਤੋਂ ਵਧੀਆ ਜਿਹੜੀ ਲੱਗੀ ਕਿ ਪਿੰਡ ਦੀਆਂ ਕੁਝ ਜਿਹੜੀਆਂ ਕੁੜੀਆਂ ਸੀ ਤੇ ਔਰਤਾਂ ਸੀ, ਉਹ ਵੀ ਇਸ ਫੈਸਲੇ ਦੇ ਵਿੱਚ ਸ਼ਾਮਲ ਸੀ ਤੇ ਸਭ ਤੋਂ ਵੱਧ ਪ੍ਰਸਤਾਵ ਉਹਨਾਂ ਨੇ ਹੀ ਲਿਆਂਦਾ ਕਿ ਪਿੰਡ ਦੀਆਂ ਕੁੜੀਆਂ ਜਿਹੜੀਆਂ ਕੁਆਰੀਆਂ ਤੇ ਔਰਤਾਂ, ਉਹ ਕੈਮਰੇ ਵਾਲਾ ਫੋਨ ਨਹੀਂ ਰੱਖ ਸਕਦੀਆਂ। ਕਈ ਲੋਕ ਇਸ ਫੈਸਲੇ ਨੂੰ ਤਾਲਿਬਾਨੀ ਫੈਸਲਾ ਆਖਦੇ ਆ। ਉਹ ਆਖਦੇ ਆ ਕਿ ਇਹ ਜਿਹੜੀ 21ਵੀਂ ਸਦੀ ਦੇ ਵਿੱਚ ਔਰਤਾਂ ਨੂੰ ਆਜ਼ਾਦੀ ਮਿਲੀ ਆ, ਉਸ ਦਾ ਘਾਣ। ਉਹਨਾਂ ਨੇ ਆਖਿਆ ਕਿ ਜੇਕਰ ਕੁੜੀਆਂ ਦੇ ਉੱਤੇ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਅਸ਼ਲੀਲਤਾ ਵਰਗਲ ਚੀਜ਼ਾਂ ਚੱਲਦੀਆਂ, ਕੁੜੀਆਂ ਦੇ ਉੱਤੇ ਉਹਦਾ ਜਿਹੜਾ ਪ੍ਰਭਾਵ ਗਲਤ ਪੈਂਦਾ ਤੇ ਮੁੰਡਿਆਂ ਦੇ ਉੱਤੇ ਵੀ ਪ੍ਰਭਾਵ ਗਲਤ ਪੈਂਦਾ, ਕਿਉਂਕਿ ਜੇਕਰ ਕੋਈ ਗਲਤੀ ਹੁੰਦੀ ਹੈ ਤੇ ਉਹਦੇ ਵਿੱਚ ਮੁੰਡੇ ਵੀ ਓਨੇ ਦੋਸ਼ੀ ਹੈ। ਫਿਰ ਇਹ ਕੁੜੀਆਂ ਨੂੰ ਕੱਲੀਆਂ ਨੂੰ ਇਹ ਜਿਹੜੀ ਸਜ਼ਾ ਕਿਉਂ ਦਿੱਤੀ ਗਈ? ਇਸ ਚੀਜ਼ ਦੇ ਉੱਤੇ ਬਹਿਸ ਬਹੁਤ ਜ਼ਿਆਦਾ ਹੋ ਰਹੀ ਆ, ਪਰ ਕਈ ਲੋਕ ਇਹ ਗੱਲ ਨੂੰ ਸਹੀ ਠਹਿਰਾ ਰਹੇ ਆ। ਉਹਨਾਂ ਨੇ ਆਖਿਆ ਕਿ ਮੁੰਡੇ ਘਰਾਂ ਤੋਂ ਬਾਹਰ ਰਹਿੰਦੇ ਆ, ਉਹਨਾਂ ਨੇ ਕੰਮਕਾਰ ਦੇ ਲਈ ਦੂਰ ਦੁਰਾਡੇ ਜਾਣਾ ਹੁੰਦਾ, ਇਸ ਕਰਕੇ ਇਹ ਜਿਹੜਾ ਫੈਸਲਾ ਮੁੰਡਿਆਂ ਦੇ ਉੱਤੇ ਲਾਗੂ ਨਹੀਂ ਕੀਤਾ ਗਿਆ। ਪਰ ਹੁਣ ਇਸ ਫੈਸਲੇ ਦੇ ਖਿਲਾਫ ਵੀ ਬਹੁਤ ਸਾਰੀਆਂ ਆਵਾਜ਼ਾਂ ਉੱਠ ਰਹੀਆਂ ਕਿ ਇਹ ਫੈਸਲਾ ਹੁਣ ਅੱਗੇ ਵੀ ਲਾਗੂ ਰਹੂਗਾ ਜਾਂ ਫਿਰ ਇਹ ਫੈਸਲਾ sarpanch ਨੂੰ ਬਦਲਣਾ ਪਊਗਾ, ਇਹ ਤਾਂ ਸਮਾਂ ਹੀ ਦੱਸੂਗਾ। ਪਰ ਇਸ ਫੈਸਲੇ ਦੇ ਕਰਕੇ ਪੂਰੇ ਦੇਸ਼ ਦੇ ਵਿੱਚ ਇੱਕ ਚਰਚਾ ਜ਼ਰੂਰ ਛਿੜ ਗਈ ਹੈ ਕਿ ਇੱਕ ਪਿੰਡ ਦੇ sarpanch ਨੇ ਐਡਾ ਵੱਡਾ ਫੈਸਲਾ ਕਿਵੇਂ ਲਿਆ। ਇਹ ਜਿਹੜਾ ਫੈਸਲਾ ਲਿਆ, ਇਹ ਹਰਿਆਣਾ ਦੇ ਪਿੰਡ ਜਿਹੜਾ ਰੋਹਤਕ ਜ਼ਿਲ੍ਹੇ ਨਾਲ ਸੰਬੰਧਿਤ ਆ, ਉੱਥੋਂ ਦੇ sarpanch ਵੱਲੋਂ ਇਹ ਫੈਸਲਾ ਲਿਆ ਗਿਆ, ਜਿੱਥੇ ਪਿੰਡ ਦੇ ਬਜ਼ੁਰਗ, ਪਿੰਡ ਦੀਆਂ ਔਰਤਾਂ, ਪਿੰਡ ਦੀਆਂ ਕੁੜੀਆਂ ਤੇ ਨੌਜਵਾਨ ਸ਼ਾਮਲ ਸੀ। ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਫੈਸਲਾ ਲਿਆ। ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਹੈ।